Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਕਰਦੇ ਹਾਂ programme prime discussion with Jatinder Pannu ਵਿੱਚ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੀਆਂ ਖਬਰਾਂ ਤੇ ਚਰਚਾ ਕਰਨ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ, ਫਿਰ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ
ਜੀ। ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ ਜੀ।
ਪੰਨੂ ਸਾਹਿਬ, ਬਹੁਤ ਸਾਰੀਆਂ ਖਬਰਾਂ ਨੇ ਜਿੱਤੇ ਚਰਚਾ ਕਰਨੀ ਹੈ, ਪਰ ਸ਼ੁਰੂਆਤ ਰਵਨੀਤ ਬਿੱਟੂ ਹੁਰਾਂ ਤੋਂ ਕਰਦੇ ਹਾਂ। ਰਵਨੀਤ ਬਿੱਟੂ ਹੁਰਾਂ ਨੇ ਅੱਜ ਇੱਕ ਬਿਆਨ ਦਿੱਤਾ। ਉਹ ਕਹਿੰਦੇ ਨੇ ਕਿ ਕਿਸਾਨ ਲੀਡਰਾਂ ਨੂੰ ਵਿਦੇਸ਼ ਤੋਂ ਫੰਡਿੰਗ ਹੋ ਰਹੀ ਹੈ। ਇਹ ਗੱਲ ਤਾਂ ਪੰਨੂ ਸਾਹਿਬ ਇਹ ਹੈ। ਦੂਸਰੇ ਪਾਸੇ ਇਹ ਗੱਲ ਚਰਚਾ ਵਾਲੀ ਹੋਰ ਬਣੀ ਹੋਈ ਹੈ ਕਿ ਰਵਨੀਤ ਬਿੱਟੂ Punjab ਦੇ ਲੀਡਰ ਨੇ, ਪਰ ਰਾਜ ਸਭਾ ਦੇ ਲਈ ਮੈਂਬਰ ਬਣਨ ਜਾ ਰਹੇ ਨੇ ਰਾਜਸਥਾਨ ਤੋਂ। ਕਿਵੇਂ ਦੇਖਦੇ ਜੀ ਸਾਰੀ ਗੱਲ ਨੂੰ?
ਦੇਖੋ, ਇਹ ਦੋਵੇਂ ਗੱਲਾਂ ਵੱਖੋ ਵੱਖ ਨੇ। ਜਿਹੜੀ ਆ ਮਗਰਲੀ ਤੁਸੀਂ ਪੁੱਛੀ ਹੈ, ਇਹ ਸਵਾਲ ਕੋਈ ਬਹੁਤਾ ਨਹੀਂ ਬਣਦਾ। ਰਵਨੀਤ ਬਿੱਟੂ ਰਾਜ ਸਭਾ ਦਾ ਮੈਂਬਰ ਬਣਨ ਲੱਗਾ ਰਾਜਸਥਾਨ ਤੋਂ, ਪਹਿਲਾਂ ਵੀ ਬਣਦੇ ਰਹੇ।
ਜੀ।
ਬਹੁਤੇ ਲੋਕਾਂ ਨੂੰ ਇਹ ਪਤਾ ਨਹੀਂ ਹੋਣਾ, ਡਾਕਟਰ ਮਨਮੋਹਨ ਸਿੰਘ ਲੋਕ ਸਭਾ ਦੇ ਮੈਂਬਰ ਨਹੀਂ ਬਣੇ, ਰਾਜ ਸਭਾ ਦੇ ਸੀ। ਰਾਜ ਸਭਾ ਮੈਂਬਰ ਕਿੱਥੋਂ ਬਣੇ? ਉੱਨੀ ਸੌ ਇਕਾਨਵੇਂ ਚ ਜਦੋਂ ਮੰਤਰੀ ਬਣਾਏ, ਖਜ਼ਾਨਾ ਮੰਤਰੀ ਨਰਸਿਮਹਾ ਰਾਓ ਨੇ, ਪ੍ਰਧਾਨ ਮੰਤਰੀ ਨੇ। ਫਿਰ Punjab 'ਚ ਉਦੋਂ ਇੱਥੇ ਅਸੈਂਬਲੀ ਕੋਈ ਨਹੀਂ ਸੀ ਅਜੇ, ਚੋਣਾਂ ਨਹੀਂ ਸੀ ਅਜੇ ਹੋਈਆਂ, ਚੋਣਾਂ ਬਾਨਵੇਂ 'ਚ ਹੁੰਦੀਆਂ। ਉਹਨਾਂ ਨੇ ਇਹਨੂੰ ਰਾਜ ਸਭਾ ਦਾ ਮੈਂਬਰ ਅਸਾਮ ਤੋਂ ਬਣਾਇਆ। ਡਾਕਟਰ ਮੋਹਨ ਮਨਮੋਹਨ ਸਿੰਘ ਨੇ ਇੱਕ ਮਕਾਨ ਕਿਰਾਏ ਤੇ ਲੈ ਲਿਆ, ਉੱਥੇ ਆਪਣੀ ਵੋਟ ਬਣਵਾ ਲਈ ਤੇ ਫਿਰ ਉੱਥੋਂ ਹੀ ਬਣਦੇ ਰਹੇ। ਇਹਦੇ ਤੋਂ ਬਾਅਦ ਉੱਨੀ ਸੌ ਛਿਆਨਵੇਂ ਦੇ ਵਿੱਚ ਇੱਥੇ ਸਰਕਾਰ ਬਣ ਗਈ ਐਚ ਡੀ ਦੇਵਗੌੜਾ ਵਾਲੀ ਤੇ ਬਲਵੰਤ ਸਿੰਘ ਰਾਮੂਵਾਲੀਆ ਉਹਦੇ 'ਚ ਇੱਕੋ ਇੱਕ ਸਿੱਖ ਮੰਤਰੀ ਸੀ ਤੇ ਪਾਰਲੀਮੈਂਟ ਮੈਂਬਰ ਨਹੀਂ ਸੀ, Punjab ਵਿੱਚੋਂ ਬਣ ਨਹੀਂ ਸੀ ਸਕਦਾ। ਇਹ ਫਿਰ ਇੱਥੋਂ ਯੂਪੀ ਤੋਂ ਮੁਲਾਇਮ ਸਿੰਘ ਯਾਦਵ ਦੇ ਸਰਕਾਰ ਨੇ ਉੱਥੋਂ ਇਹਨੂੰ ਰਾਜ ਸਭਾ ਦਾ ਮੈਂਬਰ ਬਣਾਇਆ
ਜੀ।
ਅਗਲੇ ਸਾਲ ਇੰਦਰ ਕੁਮਾਰ ਗੁਜਰਾਲ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ। ਪ੍ਰਧਾਨ ਮੰਤਰੀ ਹੁੰਦਿਆਂ ਉਹਨਾਂ ਦੀ ਪਿਛਲੀ ਪਾਰਲੀਮੈਂਟ ਮੈਂਬਰੀ ਤੇ ਖਤਮ ਹੁੰਦੀ ਪਈ ਸੀ, ਅੱਗੋਂ ਰਾਹ ਕੋਈ ਨਹੀਂ ਸੀ, ਰਾਜ ਸਭਾ ਦੇ ਮੈਂਬਰ ਬਣਨ ਦੀ ਲੋੜ ਸੀ। ਉਹਨਾਂ ਨੂੰ ਪਟਨੇ ਤੋਂ ਲਾਲੂ ਪ੍ਰਸਾਦ ਯਾਦਵ ਨੇ ਟਿਕਟ ਦਿੱਤੀ ਤੇ ਉਹਨਾਂ ਨੇ ਬਣਾਇਆ। ਇੱਦਾਂ ਕਈ ਲੋਕ ਅੱਡ ਅੱਡ ਥਾਵਾਂ ਤੋਂ ਬਣਦੇ ਰਹੇ। ਨਿਰਮਲਾ ਸੀਤਾਰਮਨ, ਇਹਦਾ ਆਪਣਾ ਸੂਬਾ ਹੋਰ, ਪਰ ਉੱਥੇ ਭਾਜਪਾ ਦੇ ਪੈਰ ਨਹੀਂ ਲੱਗਦੇ, ਦੂਸਰੇ ਸੂਬੇ ਤੋਂ ਜਾ ਕੇ ਬਣਦੀ। ਸਿਮਰਤੀ ਇਰਾਨੀ ਨੇ ਪਹਿਲੀ ਚੋਣ ਲੜੀ ਦਿੱਲੀ ਚੋਂ, ਚਾਂਦਨੀ ਚੌਕ ਤੋਂ ਤੇ ਕਪਿਲ ਸਿਬਲ ਤੋਂ ਹਾਰ ਗਈ। ਫਿਰ ਇਹਨੇ narendra modi ਦੇ ਖਿਲਾਫ, ਗੁਜਰਾਤ ਦੇ ਮੁੱਖ ਮੰਤਰੀ ਦੇ ਖਿਲਾਫ ਸਟੇਟਮੈਂਟ ਦੇ ਦਿੱਤੀ।
ਭਾਜਪਾ 'ਚ ਰੌਲਾ ਪੈ ਗਿਆ, ਵਾਜਪਾਈ ਅਡਵਾਨੀ ਝਗੜੇ, ਉਹਨਾਂ ਨੂੰ ਆਖਿਆ ਬੀਬੀ ਮੰਗ ਮਾਫੀ, ਇਹਨੇ ਮੋਦੀ ਤੋਂ ਮਾਫੀ ਮੰਗੀ। ਫਿਰ ਉੱਥੇ ਇਹ ਕਹਿਣ ਵਾਸਤੇ ਗਈ ਕਿ ਮੈਥੋਂ ਗਲਤੀ ਹੋ ਗਈ, ਸਮਝੌਤਾ ਹੋ ਗਿਆ। ਸਮਝੌਤੇ 'ਚ ਇਸ ਅੰਮ੍ਰਿਤਸਰ ਦੀ ਕੁੜੀ ਨੂੰ ਗੁਜਰਾਤ ਤੋਂ narendra modi ਸਾਹਿਬ ਨੇ ਰਾਜ ਸਭਾ ਦੀ ਮੈਂਬਰ ਬਣਾਇਆ।
ਜੀ।
ਇੱਦਾਂ ਕਈ ਲੋਕ ਬਣਦੇ ਰਹੇ। ਹੁਣ ਰਵਨੂਤ ਰਵਨੀਤ ਸਿੰਘ ਬਿੱਟੂ ਜਿਹੜਾ ਇਹ ਕੇਂਦਰ 'ਚ ਉਹਨਾਂ ਮੰਤਰੀ ਬਣਾ ਲਿਆ, ਉਹਨਾਂ ਦੀ ਆਪਣੀ ਲੋੜ ਹੈ। ਕਾਂਗਰਸ ਵਿੱਚੋਂ ਆਇਆ, Punjab ਵਿੱਚੋਂ ਬਣ ਨਹੀਂ ਸਕਦਾ, ਇੱਥੇ ਸਿਰਫ ਆਮ ਆਦਮੀ ਪਾਰਟੀ ਦੇ ਬਣ ਸਕਦੇ ਆ। ਕਾਂਗਰਸ ਭਾਜਪਾ ਸਾਰੇ ਰਲ ਜਾਣ, ਅਕਾਲੀ ਵੀ ਰਲ ਜਾਣ, ਇਹ ਇੱਥੋਂ ਇੱਕ ਬੰਦਾ ਨਹੀਂ ਜਿਤਾ ਸਕਦੇ ਰਾਜ ਸਭਾ ਦਾ। ਉਹ ਫਿਰ ਭਾਜਪਾ ਵਾਲਿਆਂ ਨੇ ਆਖਿਆ ਚੱਲ ਕੋਈ ਗੱਲ ਨਹੀਂ, ਤੈਨੂੰ ਉੱਥੋਂ ਰਾਜਸਥਾਨ ਤੋਂ ਬਣਾ ਦਿੰਦੇ ਹਾਂ। ਉੱਥੋਂ ਬਣਾ ਦਿੱਤਾ। ਇੱਦਾਂ ਕਈ ਲੋਕ ਬਣਦੇ ਰਹੇ। ਰਾਮ ਜੇਠਮਲਾਨੀ ਕਦੇ ਕਿਤੇ ਕਦੇ ਕਿਤੇ ਵੱਖ-ਵੱਖ ਸੂਬਿਆਂ 'ਚੋਂ ਬਣਦਾ ਰਿਹਾ। ਇਹ ਕੋਈ ਖਾਸ ਗੱਲ ਨਹੀਂ। ਖਾਸ ਗੱਲ ਇਹ ਹੈ ਕਿ ਰਵਨੀਤ ਸਿੰਘ ਬਿੱਟੂ ਨੇ ਕਿਸਾਨਾਂ ਤੇ ਬਹੁਤ ਵੱਡਾ ਦੋਸ਼ ਲਾਇਆ ਕਿ ਇਹਨਾਂ ਨੂੰ ਵਿਦੇਸ਼ੀ ਫੰਡਿੰਗ ਹੁੰਦੀ ਹੈ।
ਜੀ।
ਜਦੋਂ ਬੰਦਾ ਪਾਰਟੀ ਬਦਲ ਲੈਂਦਾ, ਹੁਣ ਤਾਂ ਪਾਰਟੀ ਇਕੱਲੀ ਨਹੀਂ, ਪਾਰਟੀ ਦੇ ਨਾਲ ਚੋਲਾ ਵੀ ਬਦਲਣਾ ਪੈਂਦਾ। ਅੱਜ ਕੱਲ੍ਹ ਤੇ ਪੱਗ ਦਾ ਰੰਗ ਵੀ ਲੋਕ ਬਦਲਣ ਲੱਗ ਪਏ ਆ। ਪੁਰਾਣੀ ਪਾਰਟੀ 'ਚ ਪੱਗ ਹੋਰ ਹੁੰਦੀ, ਨਵੀਂ 'ਚ ਹੋਰ ਹੁੰਦੀ ਹੈ। ਗਲ 'ਚ ਪਾਉਣ ਵਾਲੇ ਪਟਕੇ ਵੀ ਬਦਲ ਜਾਂਦੇ ਆ, ਸਭ ਕੁਝ ਬਦਲ ਜਾਂਦਾ। ਉਹਦੇ ਨਾਲ ਹੀ ਬੋਲੀ ਵੀ ਬਦਲ ਜਾਂਦੀ ਹੈ। ਜਦੋਂ ਕਿਸਾਨਾਂ ਦੀ ਐਜੀਟੇਸ਼ਨ ਦਿੱਲੀ ਦੇ ਸਿੰਘੂ ਬਾਰਡਰ ਤੇ ਚੱਲਦੀ ਪਈ ਸੀ narendra modi ਸਰਕਾਰ ਦੇ ਖਿਲਾਫ, Punjab ਵਿੱਚ ਕਾਂਗਰਸੀ ਰਾਜ ਸੀ ਤੇ ਇੱਥੇ ਜਿਹੜਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈ, ਉਹ ਕਹਿੰਦਾ ਸੀ ਅਸੀਂ ਤੇ ਕਿਸਾਨਾਂ ਨਾਲ ਖੜ੍ਹੇ ਹਾਂ, ਅਸੀਂ ਮੋਦੀ ਦੇ ਕਹਿਣ ਤੇ ਕਿਸਾਨਾਂ ਦੇ ਧਰਨੇ ਨਹੀਂ ਚੁਕਾ ਸਕਦੇ। ਕੀ ਰਵਨੀਤ ਸਿੰਘ ਬਿੱਟੂ ਨੇ ਉਦੋਂ ਕਿਸਾਨਾਂ ਦੇ ਖਿਲਾਫ ਆ ਗੱਲ ਆਖੀ ਸੀ?
ਜੀ।
ਉਦੋਂ ਭਾਜਪਾ ਵਾਲੇ ਗੱਲ ਕਹਿੰਦੇ ਸੀ ਤੇ ਬਿੱਟੂ ਕਹਿੰਦਾ ਸੀ ਗਲਤ ਕਰਦੇ। ਉਦੋਂ ਬਿੱਟੂ ਜਿਹੜਾ ਸੀ ਇਹ ਕਾਂਗਰਸ ਦੇ ਸਭ ਤੋਂ ਵੱਡਾ ਲੀਡਰ ਮੰਨੇ ਜਾਂਦੇ, ਅਮਲ 'ਚ ਵੱਡਾ ਹੈ ਕਿ ਨਹੀਂ ਹੈ ਲੋਕ ਜਾਣਨ, ਪਰ ਉਹਦਾ ਸਭ ਤੋਂ ਵੱਡਾ ਮੰਨੇ ਜਾਂਦੇ rahul gandhi ਦੇ ਜਿਹੜੇ ਰਾਤ ਦਿਨ ਪੰਜ ਛੇ ਜਿਹੜੇ ਨਾਲ ਨਾਲ ਫਿਰਦੇ ਹੁੰਦੇ ਸੀ, ਇਹ ਉਹਨਾਂ ਵਿੱਚੋਂ ਸੀ।
ਜੀ।
ਉਦੋਂ ਇਹ ਭਾਜਪਾ ਦੇ ਖਿਲਾਫ ਬੋਲਦਾ ਸੀ, ਅੱਜ ਉੱਥੇ ਚਲਾ ਗਿਆ ਤੇ ਭਾਜਪਾ ਦੀ ਬੋਲੀ ਬੋਲਦਾ ਕਿ ਕਿਸਾਨਾਂ ਨੂੰ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਹੈ। ਇਹ ਵੀ ਕਹਿ ਜੀ ਆਮ ਕਿਸਾਨ ਭਾਜਪਾ ਤੋਂ ਨਾਰਾਜ਼ ਨਹੀਂ, ਕਿਸਾਨਾਂ ਦੇ ਲੀਡਰ ਨਾਰਾਜ਼ ਆ ਤੇ ਉਹ ਵੀ ਸਾਰੇ ਲੀਡਰ ਨਹੀਂ, ਕੁਝ ਲੀਡਰ ਨਾਰਾਜ਼ ਆ। ਜੇ ਇੰਨੀ ਗੱਲ ਦੱਸਦੀ ਆ ਤੇ ਜਿਹੜੇ ਕੁਝ ਤੁਹਾਡੇ ਨਾਲ ਸਹਿਮਤ ਆ ਉਹਨਾਂ ਦੇ ਨਾਮ ਹੀ ਦੱਸ ਦਿਓ, Punjab ਦੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਤੁਹਾਡੇ ਨਾਲ ਮਿਲੇ ਹੋਏ ਕਿਹੜੇ ਕਿਹੜੇ ਆ। ਲੋਕ ਜਾਣ ਕੇ ਖੁਸ਼ ਹੋਣਗੇ ਕਿ ਰਵਨੀਤ ਸਿੰਘ ਬਿੱਟੂ ਨੇ ਬੜਾ ਵੱਡਾ ਮੋਰਚਾ ਫਤਿਹ ਕਰਤਾ। ਜੇ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਆ ਤੇ ਤੁਹਾਡੀ ਸਰਕਾਰ ਹੈ, ਜਾਂਚ ਏਜੰਸੀਆਂ ਤੁਹਾਡੀਆਂ, ਜਿਹਦੇ ਮਰਜ਼ੀ ਗਿੱਟਿਆਂ ਨੂੰ ਰੱਸਾ ਪਾ ਸਕਦੀਆਂ ਨੇ, ਜਿਹਨੂੰ ਮਰਜ਼ੀ ਫੜ ਸਕਦੀਆਂ ਨੇ। ਤੇ ਫਿਰ ਇਹੋ ਜਿਹੇ ਮੌਕੇ ਕਿਸਾਨਾਂ ਦੀ ਫੰਡਿੰਗ ਦੀ ਜਾਂਚ ਤੁਸੀਂ ਕਿਉਂ ਨਹੀਂ ਕਰਵਾ ਸਕਦੇ?
ਜੀ
ਉਹ ਵੀ ਕਰਵਾ ਲਓ, ਲੱਗੇ ਹੱਥੀਂ ਇਹ ਕੰਮ ਨਿਬੇੜ ਲੈਣਾ ਚਾਹੀਦਾ। ਬਿੱਟੂ ਨੇ ਜਿਹੜਾ ਦੋਸ਼ ਲਾਇਆ, ਮੇਰੀ ਸਮਝ ਆ ਕਿ ਲੋੜ ਤੋਂ ਵੱਧ ਐਵੇਂ ਹੀ ਬੋਲ ਗਿਆ, ਉਹਨੂੰ ਇਹੋ ਜਿਹੀ ਗੱਲ ਕਹਿਣੀ ਨਹੀਂ ਸੀ ਚਾਹੀਦੀ। ਕਿਸਾਨਾਂ ਦੇ ਕੁਝ ਲੀਡਰਾਂ ਤੇ ਦੋਸ਼ ਲੱਗਦੇ ਆ, ਕਈ ਕਿਸਮ ਦੇ ਲੱਗਦੇ ਆ, ਭ੍ਰਿਸ਼ਟਾਚਾਰ ਤੇ ਵੀ ਲੱਗਦੇ ਆ, ਪਰ ਉਹਦੇ 'ਚ ਵਿਦੇਸ਼ੀ ਫੰਡਿੰਗ ਵਾਲੀ ਗੱਲ ਹੈ ਨਹੀਂ ਕਿ ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡ ਆਉਂਦੇ ਹੋਣ। ਹਾਂ, ਇੱਕ ਫੰਡ ਆਉਂਦੇ ਆ, ਉਹ ਇਹ ਇੱਕ ਜਿਹੜੇ ਕਿਸਾਨ ਪਰਿਵਾਰਾਂ ਦੇ ਲੋਕ, ਅੱਧਾ ਪਰਿਵਾਰ ਇੱਥੇ ਅੱਧਾ ਵਿਦੇਸ਼ ਚਲਾ ਗਿਆ, ਉਹਨਾਂ ਦੀ ਜਾਨ ਅਜੇ ਤੱਕ Punjab ਦੇ ਨਾਲ ਧੜਕਦੀ ਹੈ। ਉਹ ਇੱਥੇ ਜਦੋਂ ਵੇਖਦੇ ਕਿ ਸਾਡੇ ਲੋਕ Punjab ਦੇ ਵਿੱਚ ਕਿਸਾਨ ਸੰਘਰਸ਼ ਕਰਦੇ ਪਏ, ਜੇ ਇੱਥੇ ਆ ਕੇ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿਕਾਸ ਕੰਮਾਂ 'ਚ ਮਦਦ ਕਰ ਸਕਦੇ, ਗੁਰੂ ਘਰਾਂ ਤੇ ਪਿੰਡ ਦੇ ਸਕੂਲਾਂ ਦੇ ਉੱਤੇ ਪੈਸਾ ਲਾ ਸਕਦੇ, ਤੇ ਉਹ ਆਪਣੇ ਕਿਸਾਨਾਂ ਦੀ ਐਜੀਟੇਸ਼ਨ ਵਾਸਤੇ ਵੀ ਉੱਥੋਂ ਫੰਡ ਭੇਜ ਸਕਦੇ। ਇਹ ਵਿਦੇਸ਼ੀ ਫੰਡ ਨਹੀਂ ਗਿਣੇ ਜਾਂਦੇ, ਇਹ ਭਾਈਚਾਰਕ ਫੰਡ ਆ। ਵਿਦੇਸ਼ ਵਿੱਚ ਗਏ ਉਹਨਾਂ ਦੇ ਆਪਣੇ ਭਾਈਚਾਰੇ ਦੇ ਲੋਕਾਂ ਨੇ ਭੇਜਿਆ, ਇਹ ਵਿਦੇਸ਼ੀ ਫੰਡ ਨਹੀਂ ਗਾ। ਤੇ ਬਿੱਟੂ ਥੋੜ੍ਹਾ ਜਿਹਾ ਸੋਚ ਕੇ ਬੋਲੇ, ਜ਼ਿਆਦਾ ਚੰਗਾ ਰਹੂ।
ਬਿਲਕੁਲ। ਪੰਨੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹਰਿਆਣੇ ਦੀ। ਹਰਿਆਣੇ ਦੇ ਇੱਕ ਲੀਡਰ ਹੈ ਜੇਪੀ ਦਲਾਲ, ਉਹਨਾਂ ਦਾ ਇੱਕ ਬਿਆਨ ਆਇਆ ਕਿ ਸਰਕਾਰ ਤਾਂ ਰੌਲਾ ਕਹਿੰਦੇ ਪੈਂਦਾ ਪਿਆ ਕਿ ਕਾਂਗਰਸ ਦੀ ਆ ਜਾਣੀ ਆ, ਪਰ ਜੇ ਆ ਗਈ ਤਾਂ ਛੇ ਮਹੀਨੇ ਦੇ ਵਿੱਚ ਵਿੱਚ ਸਰਕਾਰ ਅਸੀਂ ਤੋੜ ਦੇਣੀ ਆ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਆ ਜੀ?
ਹਰਿਆਣੇ ਦੇ ਲੀਡਰ ਚੋਣਾਂ ਦੇ ਨੇੜੇ ਜਾ ਕੇ ਬੜੇ ਰੰਗ ਵਿਖਾਉਂਦੇ ਹੁੰਦੇ।
ਜੀ।
ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਤੋਂ ਪਹਿਲਾਂ ਹਰਿਆਣੇ ਦੇ ਵਿੱਚ ਭਾਜਪਾ ਦੇ ਤਿੰਨ ਲੀਡਰ ਇੱਕ ਦੂਸਰੇ ਦੇ ਪੈਰ ਮਿੱਧਦੇ ਸੀ, ਮੁੱਖ ਮੰਤਰੀ ਮੈਂ ਬਣਨਾ।
ਹੂੰ
ਜਦੋਂ ਚੋਣਾਂ ਹੋ ਗਈਆਂ ਤੇ ਭਾਜਪਾ ਨੂੰ ਇਕੱਲੀ ਨੂੰ ਆਪਣੇ ਸਿਰ ਤੇ ਛਿਆਲੀ ਸੀਟਾਂ ਮਿਲ ਗਈਆਂ ਨੱਬੇ ਚੋਂ, ਬਹੁਸੰਮਤੀ ਆ ਗਈ। ਉਹ ਤਿੰਨੇ ਹੀ ਨਹਾਤੇ ਧੋਤੇ ਰਹਿ ਗਏ। ਸ਼ਾਖਾ ਵਿੱਚ ਬੈਠਾ ਜਿਹੜਾ ਆਰ ਐਸ ਐਸ ਦਾ ਵਲੰਟੀਅਰ ਸੀ ਮਨੋਹਰ ਲਾਲ ਖੱਟਰ, ਉਹਨੂੰ ਪ੍ਰਧਾਨ ਮੰਤਰੀ narendra modi ਨੇ ਘਰੋਂ ਸੱਦਿਆ, ਸੱਦ ਕੇ ਲਿਆ ਕੇ ਮੁੱਖ ਮੰਤਰੀ ਬਣਾ ਦਿੱਤਾ।
ਜੀ।
ਉਦੋਂ ਵੀ ਇਹਨਾਂ ਚੋਂ ਘੱਟੋ ਘੱਟ ਇੱਕ ਜਣਾ ਦੋ ਤਿੰਨ ਮਹੀਨੇ ਅਫਸਰਾਂ ਨਾਲ ਲੜਦਾ ਰਿਹਾ ਸੀ। ਇੱਕ ਅਫਸਰ ਬੀਬੀ ਨੂੰ ਤੇ ਉਹਨੇ ਕਹਿ ਦਿੱਤਾ ਸੀ ਮੀਟਿੰਗ, you get out, ਕਹਿੰਦੀ ਮੈਂ ਨਹੀਂ ਜਾਂਦੀ। ਇੱਦਾਂ ਹੀ ਹੁਣ ਜਿਹੜਾ ਇਹ ਬੰਦਾ ਬੋਲਦਾ ਪਿਆ, ਇਹ ਤੋਂ ਪਹਿਲਾਂ ਇੱਕ ਮੈਂ ਹੋਰ ਦੱਸ ਦਿਆਂ, ਹਰਿਆਣੇ ਦੇ ਇੱਕ ਵਾਰੀ ਚੋਣਾਂ 'ਚ ਇਹਨਾਂ ਦੇ ਭਾਜਪਾ ਦੇ ਇੱਕ ਕਿਸਾਨ ਲੀਡਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ, हरियाणा में लड़कों की शादी करने के लिए छोरियां नहीं मिलती, हमारी सरकार आ गई तो पता ना उधर फलां फलां स्टेट्स में भी हमारी सरकार है, वहां से छोरियां लाकर तुम्हारे छोरों की शादियां करवाएंगे। ਜਿਹੜੇ ਸੂਬਿਆਂ ਦੇ ਨਾਂ ਉਹਨੇ ਗਿਣਤੇ ਸੀ, ਉਹਨਾਂ ਸੂਬਿਆਂ ਦੇ ਲੋਕ ਭੜਕ ਉੱਠੇ। ਫਿਰ ਇਹਨਾਂ ਨੇ ਆਖਿਆ ਜੀ ਲਾਈਟ ਮੂਡ 'ਚ ਸਧਾਰਨ ਗੱਲ ਸੀ, ਇਹਨੂੰ ਗੱਲ ਨੂੰ ਬਹੁਤਾ ਨਾ ਵਧਾਓ। ਬੜੀ ਮੁਸ਼ਕਿਲ ਨਾਲ ਮਸਲਾ ਸੰਭਾਲਿਆ ਸੀ, ਪ੍ਰਧਾਨ ਮੰਤਰੀ ਮੋਦੀ ਤੱਕ ਵੀ ਗੱਲ ਗਈ ਸੀ।
ਹੁਣ ਇਸ ਬੰਦੇ ਨੇ ਮੂੰਹ ਪਾੜ ਕੇ ਜਿਹੜੀ ਗੱਲ ਕਹਿ ਦਿੱਤੀ, ਇਹ ਵੀ ਬੜੀ ਹੈਰਾਨੀ ਵਾਲੀ ਹੈ। ਉਹ ਕਹਿੰਦੇ ਜੀ ਅੱਵਲ ਤਾਂ ਕਾਂਗਰਸ ਦੀ ਸਰਕਾਰ ਬਣਨੀ ਨਹੀਂ, ਜੇ ਬਣ ਵੀ ਗਈ ਤੇ ਸਾਡੇ ਦਿੱਲੀ ਵਾਲਿਆਂ ਨੇ ਉਹਨੂੰ ਛੇਵਾਂ ਮਹੀਨਾ ਨਹੀਂ ਵੇਖਣ ਦੇਣਾ।
ਜੀ।
ਉਹ ਤੋਂ ਪਹਿਲਾਂ ਇਹ ਮਤਲਬ ਸਾਫ਼ ਹੈ ਕਿ ਭੋਗ ਪਾ ਦਿਆਂਗੇ। ਕਿੱਦਾਂ ਪਾ ਦਿਆਂਗੇ? ਉਹੀ ਤਰੀਕੇ ਆ। ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ, ਕਾਂਗਰਸ ਤੇ ਜਿਹੜੀ ਐਨ ਸੀ ਪੀ ਪਾਰਟੀਆਂ ਨੇ ਸਾਂਝੀ ਸਰਕਾਰ ਸੀ, ਭਾਜਪਾ ਨੇ ਬੰਦੇ ਤੋੜ ਕੇ ਆਪਣੇ ਬਣਾ ਲਈ।
ਹੂੰ
ਕਰਨਾਟਕਾ 'ਚ ਕਾਂਗਰਸ ਦੀ ਤੇ ਜਨਤਾ ਦਲ ਐਸ ਦੀ ਸਾਂਝੀ ਸਰਕਾਰ ਸੀ, ਬੰਦੇ ਤੋੜ ਕੇ ਆਪਣੀ ਬਣਾ ਲਈ। ਇੱਦਾਂ ਉਹ ਲੱਗਦਾ ਹੀ ਹੈ ਕੋਈ ਨਾ ਕੋਈ ਢੰਗ ਵਰਤਣਗੇ। ਇੱਥੇ ਹਰਿਆਣੇ 'ਚ ਕਾਂਗਰਸ ਦੀ ਸਰਕਾਰ ਅੱਵਲ ਤਾਂ ਉਹ ਕਹਿੰਦੇ ਜੀ ਬਣਨ ਨਹੀਂ ਦੇਣੀ, ਤੇ ਜੇ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਤੁਸੀਂ ਕਿੱਦਾਂ ਰੋਕ ਦਿਓਗੇ?
ਜੀ।
ਕਿਤੇ ਇਹ ਤਾਂ ਨਹੀਂ ਕਿ ਜਿਹੜੀ ਗੱਲ ਪਾਰਲੀਮੈਂਟ ਚੋਣਾਂ 'ਚ ਨਹੀਂ ਹੋ ਸਕੀ, ਉਹ ਮਸ਼ੀਨਾਂ ਦੇ ਕੰਨ 'ਚ ਫੂਕ ਮਾਰਨ ਲੱਗੇ ਹੋ ਕਿ ਆਪਾਂ ਇਹਨਾਂ ਦੀ ਸਰਕਾਰ ਨਹੀਂ ਬਣਨ ਦੇਣੀ।
ਹੂੰ
ਕੀ ਆ ਇਹਨਾਂ ਦੇ ਮਨ 'ਚ ਪਤਾ ਨਹੀਂ, ਪਰ ਇਹ ਗੱਲ ਪੱਕੀ ਆ ਵੀ ਜੇ ਬਣ ਵੀ ਗਈ ਤੇ ਸਾਜ਼ਿਸ਼ਾਂ ਪਹਿਲੇ ਦਿਨ ਸ਼ੁਰੂ ਹੋ ਜਾਣੀਆਂ। ਉਹਦਾ ਮਤਲਬ ਕੁਝ ਨਾ ਕੁਝ ਗੱਲਾਂ ਅੰਦਰ ਖਾਤੇ ਹੁੰਦੀਆਂ ਜਿਹੜੀਆਂ ਇਹਨਾਂ ਦੇ ਬੰਦੇ ਵਕਤ ਤੋਂ ਪਹਿਲਾਂ ਮੂੰਹ ਪਾੜ ਕੇ ਬਾਹਰ ਦੱਸ ਦਿੰਦੇ ਆ। ਹੁਣ ਵੀ ਇਸ ਮੰਤਰੀ ਨੇ ਜਿੱਦਾਂ ਮੂੰਹ ਪਾੜ ਕੇ ਬਾਹਰ ਦੱਸਿਆ ਕਿ ਸਾਡੇ ਦਿੱਲੀ ਵਾਲਿਆਂ ਨੇ ਉਹ ਸਰਕਾਰ ਛੇਵਾਂ ਮਹੀਨਾ ਨਹੀਂ ਵੇਖਣ ਦੇਣਾ, ਇਹਦਾ ਮਤਲਬ ਕਿਸੇ ਪੱਧਰ ਤੇ ਕੋਈ ਗੱਲ ਹੋਈ ਹੋਊਗੀ ਵੀ ਜੇ ਬਣ ਵੀ ਗਈ ਤੇ ਅਸੀਂ ਚੱਲਣ ਨਹੀਂ ਦੇਣੀ, ਤੇ ਉਹ ਇਹਦੇ ਕੋਲ ਪਹੁੰਚੀ ਹੋਊ ਤੇ ਇਹਨੇ ਉਸ ਗੱਲ ਨੂੰ ਬੋਲਣ ਲੱਗਿਆ ਕਾਹਲੀ 'ਚ ਕਹਿ ਦਿੱਤਾ, ਜੇ ਦਿੱਲੀ 'ਚ ਕੋਈ ਰੂਆਂ ਧੂਆਂ ਨਾ ਹੋਵੇ, ਜੇ ਉੱਥੇ ਕਿਸੇ ਦੀ ਇਹੋ ਜਿਹੀ ਸੋਚ ਨਾ ਹੋਵੇ, ਤੇ ਕਰਨ ਸਿੰਘ ਦਲਾਲ ਐਡੀ ਵੱਡੀ ਗੱਲ ਕਹਿ ਨਹੀਂ ਸਕਦਾ।
ਜੀ।
ਇਹਦਾ ਮਤਲਬ ਜੋ ਵੀ ਹੁੰਦਾ ਵਿਚਾਰਾਂ ਦਿੱਲੀ 'ਚ ਹੁੰਦੀਆਂ ਪਈਆਂ ਨੇ।
ਪੰਨੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਝਾਰਖੰਡ ਦੀ। ਝਾਰਖੰਡ ਦੇ ਵਿੱਚ ਪਿਛਲੇ ਦਿਨੀ ਆਪਰੇਸ਼ਨ ਲੋਟਸ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਉੱਥੇ ਚੱਲਿਆ ਨਹੀਂ। ਉੱਥੋਂ ਦੇ ਮੁੱਖ ਮੰਤਰੀ ਉਹ ਕਹਿ ਰਹੇ ਨੇ ਕਿ ਅਸੀਂ ਤਾਂ ਫੇਲ ਕਰ ਦਿੱਤਾ। ਇਹ ਕਿਵੇਂ ਦੇਖਦੇ ਸਾਰੀ ਗੱਲਬਾਤ ਨੂੰ?
ਲੋਟਸ ਕੀ ਆ? ਕਮਲ ਦਾ ਫੁੱਲ ਆ, ਭਾਜਪਾ ਦਾ ਚੋਣ ਨਿਸ਼ਾਨ।
ਜੀ।
ਇਹ ਆਪਰੇਸ਼ਨ ਲੋਟਸ ਇਹਨਾਂ ਕਿੰਨਿਆਂ ਥਾਵਾਂ ਤੇ ਚਲਾਇਆ, ਪਰ ਸਾਰਿਆਂ ਥਾਵਾਂ ਤੇ ਲੋਟਸ ਦਾ ਕੰਮ ਲੋਟ ਤਾਂ ਨਹੀਂ ਆਉਂਦਾ, ਕਈਆਂ ਥਾਵਾਂ ਤੇ ਅੜਿੱਕੇ ਪੈ ਜਾਂਦੇ, ਗੱਲ ਨਹੀਂ ਬਣਦੀ।
ਹੂੰ
ਸਭ ਤੋਂ ਵੱਡੀ ਮਿਸਾਲ ਸੀ ਜਦੋਂ ਰਾਜਸਥਾਨ ਦੇ ਵਿੱਚ ਅਸ਼ੋਕ ਗਹਿਲੋਤ ਦੀ ਸਰਕਾਰ ਸੀ ਤੇ ਉਹਦੇ ਡਿਪਟੀ ਮੁੱਖ ਮੰਤਰੀ ਤੇ ਉੱਥੋਂ ਦੀ ਕਾਂਗਰਸ ਦੇ ਪ੍ਰਧਾਨ ਸਚਿਨ ਪਾਇਲਟ ਨੂੰ ਚੁੱਕਿਆ ਗਿਆ। ਸਚਿਨ ਪਾਇਲਟ ਨੂੰ ਇਹਨਾਂ ਨੇ ਚੁੱਕਿਆ, ਉਹਨੇ ਤੇਈ ਵਿਧਾਇਕਾਂ ਨੂੰ ਚੁੱਕਿਆ, ਹਰਿਆਣੇ ਚਲਾ ਗਿਆ। ਉੱਥੋਂ ਦੀ ਪੁਲਿਸ ਦਾ ਇੱਕ ਅਫਸਰ ਇੱਥੋਂ ਦੇ ਵਿਧਾਇਕਾਂ ਨੂੰ ਮਿਲਣ ਆਇਆ, ਉਹ ਐਡੀਸ਼ਨਲ ਡੀਜੀਪੀ ਰੈਂਕ ਦਾ ਅਫਸਰ ਤੇ ਇੱਥੇ ਹਰਿਆਣੇ ਦੀ ਪੁਲਿਸ ਦੇ ਇੱਕ ਥਾਣੇਦਾਰ ਨੇ ਅੱਗੇ ਨਹੀਂ ਲੱਗਣ ਦਿੱਤਾ। ਕਹਿੰਦਾ ਜੀ ਹੋਵੋਗੇ ਤੁਸੀਂ ਡੀਜੀਪੀ ਉੱਥੇ ਹੋਵੋਗੇ, ਇੱਥੇ ਮੈਂ ਥਾਣੇਦਾਰ ਹਾਂ, ਮੇਰਾ ਇਲਾਕਾ ਮੈਂ ਨਹੀਂ ਵੜਨ ਦਿੰਦਾ।
ਕਈ ਦਿਨ ਡਿੱਕਾ ਪਿਆ ਰਿਹਾ। ਸਮਝਿਆ ਜਾਂਦਾ ਸੀ ਕਿ ਹੁਣ ਅਸ਼ੋਕ ਗਹਿਲੋਤ ਦੀ ਸਰਕਾਰ ਟੁੱਟੀ ਕਿ ਟੁੱਟੀ ਤੇ ਟੁੱਟੀ ਕਿ ਟੁੱਟੀ, ਪਰ ਆਪਰੇਸ਼ਨ ਲੋਟਸ ਫੇਲ ਹੋ ਗਿਆ, ਕਿਉਂਕਿ ਤੇਈਆਂ ਤੋਂ ਬਾਅਦ ਚੌਵੀਵਾਂ ਬੰਦਾ ਉਹਨਾਂ ਨਾਲ ਰਲ ਨਾ ਸਕਿਆ। ਤੇ ਜੇ ਤੇਈ ਪਾਸੇ ਜਾਂਦੇ ਤੇ ਫਿਰ ਦਲ ਬਦਲੀ ਕਾਨੂੰਨ ਦੀ ਮਾਰ ਹੇਠ ਉਹਨਾਂ ਸਾਰਿਆਂ ਨੂੰ ਸੀਟਾਂ ਖਾਲੀ ਕਰਨੀਆਂ ਪੈਂਦੀਆਂ ਸੀ, ਦੁਬਾਰਾ ਜਿੱਤਣ ਦੀ ਆਸ ਨਹੀਂ ਸੀ। ਫਿਰ ਅਸੀਂ ਤਾਂ ਸੁਣਿਆ ਲੌਟ ਕੇ ਬੁੱਧੂ ਘਰ ਕੋ ਆਏ ਉਦੋਂ ਹੀ ਪਤਾ ਨਹੀਂ ਲੌਟ ਕੇ ਸਚਿਨ ਪਾਇਲਟ ਘਰ ਕੋ ਆਏ, ਆਪਣੇ ਨਾਲ ਤੇਈਆਂ ਨੂੰ ਵੀ ਲੈਂਦੇ ਆਏ, ਉਦੋਂ ਬਚਾਅ ਹੋ ਗਿਆ ਸੀ।
ਜੀ,
ਇਹਨਾਂ ਨੇ ਹੋਰ ਵੀ ਕਈ ਥਾਵਾਂ ਤੇ ਯਤਨ ਕੀਤੇ, ਮਹਾਰਾਸ਼ਟਰ, ਮੱਧ ਪ੍ਰਦੇਸ਼, ਕਰਨਾਟਕਾ, ਸਾਊਥ ਮਨੀਪੁਰ 'ਚ ਵੀ ਹੋਇਆ ਸੀ ਇੱਕ ਵਾਰੀ, ਉੱਥੇ ਵੀ ਭਾਜਪਾ ਵਾਲਿਆਂ ਨੇ ਤਾਂ ਕੀਤਾ ਸੀ। ਹੁਣ ਜਿਹੜਾ ਇੱਥੇ ਆ, ਇੱਥੇ ਝਾਰਖੰਡ 'ਚ ਪਹਿਲੀ ਵਾਰ ਨਹੀਂ ਹੋਣ ਲੱਗਾ। ਦੋ ਕੁ ਸਾਲ ਪਹਿਲਾਂ ਇੱਕ ਵਾਰੀ ਝਾਰਖੰਡ ਦੇ ਤਿੰਨ ਚਾਰ ਐਮ ਐਲ ਏ ਪੱਛਮੀ ਬੰਗਾਲ ਨੂੰ ਗਏ ਤੇ ਰਾਹ 'ਚ ਇੱਕ ਨਾਕੇ ਤੇ ਫੜੇ ਗਏ, ਉਹਨਾਂ ਕੋਲ ਪੈਸੇ ਸੀ।
ਜੀ।
ਪਤਾ ਲੱਗਾ ਜੀ ਪੈਸੇ ਦਲ ਬਦਲੀ ਕਰਾਉਣ ਵਾਸਤੇ ਉਹਨਾਂ ਨੂੰ ਦਿੱਤੇ ਗਏ। ਕਿਹਨੇ ਦਿੱਤੇ ਸੀ? ਦਲ ਬਦਲੀ ਕੌਣ ਕਰਾ ਸਕਦਾ? ਸਾਰਿਆਂ ਨੂੰ ਪਤਾ ਸੀ, ਉਹਦੇ ਬਚਾਅ ਹੋ ਗਿਆ। ਆ ਪਿਛਲੇ ਮਹੀਨਿਆਂ ਦੇ ਵਿੱਚ ਅਚਾਨਕ ਮੁੱਖ ਮੰਤਰੀ ਹੇਮੰਤ ਸੋਰੇਨ ਦੇ ਖਿਲਾਫ ਕਰਪਸ਼ਨ ਦੇ ਕੇਸ ਕੱਢ ਲਏ। ਜਾਂਚ ਏਜੰਸੀਆਂ ਖਾਸ ਕਰਕੇ ਈਡੀ ਰੋਜ਼ ਹੀ ਏ ਬੀ ਸੀ ਡੀ ਕਰਨ ਲੱਗ ਪਈ। ਇੱਕ ਦਿਨ ਫਿਰ ਉਹਦੇ ਕੋਲ ਗਏ ਪੁੱਛਗਿੱਛ ਕਰਨ ਤੇ ਬਾਅਦ ਚ ਉਹਨੂੰ ਕਹਿੰਦੇ ਜੀ ਹੁਣ ਤੁਸੀਂ ਸਾਡੇ ਨਾਲ ਹੀ ਚੱਲੋ, ਤੁਹਾਨੂੰ ਗ੍ਰਿਫਤਾਰ ਕਰ ਲਿਆ। ਉਹ ਕਹਿੰਦਾ ਪੰਦਰਾਂ ਮਿੰਟ ਦੇ ਦਿਓ ਜਾਂ ਪੰਜ ਮਿੰਟ 'ਚ ਜਿੰਨੇ ਵੀ ਆ, ਮੈਂ ਜਾ ਕੇ ਗਵਰਨਰ ਨੂੰ ਆਪਣਾ ਅਸਤੀਫਾ ਦੇਵਾਂ। ਗਿਆ, ਅਸਤੀਫਾ ਦੇ ਕੇ ਆ ਗਿਆ। ਉਹਨੂੰ ਚੁੱਕ ਕੇ ਲੈ ਗਿਆ ਉਹਦੀ ਪਾਰਟੀ ਨੇ ਉਸੇ ਵੇਲੇ ਉਹਦੀ ਥਾਂ ਤੇ ਚੰਪਈ ਸੋਰੇਨ ਜਿਹੜਾ ਸੀ ਉਸੇ ਪਾਰਟੀ ਦੇ ਸੀਨੀਅਰ ਲੀਡਰ ਨੂੰ ਮੁੱਖ ਮੰਤਰੀ ਬਣਾ ਲਿਆ। ਚਾਰ ਪੰਜ ਦਿਨ ਤੱਕ ਉਹਨੂੰ ਮੁੱਖ ਮੰਤਰੀ ਦੀ ਸਹੁੰ ਨਹੀਂ ਚੁਕਾਈ ਗਵਰਨਰ ਨੇ। ਇਹਦਾ ਮਤਲਬ ਹੁਣ ਇਹ ਜਾਪਦਾ ਕਿ ਸਹੁੰ ਉਦੋਂ ਚੁਕਾਈ ਗਈ ਜਦੋਂ ਅੰਦਰ ਖਾਤੇ ਕੋਈ ਗੱਲ ਹੋ ਗਈ ਸੀ। ਹੇਮੰਤ ਸੋਰੇਨ ਦੀ ਕਿੰਨਾ ਚਿਰ ਜ਼ਮਾਨਤ ਨਹੀਂ ਹੋਈ, ਜ਼ਮਾਨਤ ਹੋਈ ਜਦੋਂ ਵਾਪਸ ਆਇਆ ਤਾਂ ਪਾਰਟੀ ਨੇ ਫਿਰ ਮੁੱਖ ਮੰਤਰੀ ਬਣਾਤਾ। ਚੰਪਾਈ ਸੋਰੇਨ ਨੂੰ ਇਹ ਕੁਰਸੀ ਛੱਡਣੀ ਪਈ। ਇੱਦਾਂ ਉਹਦੇ ਇਕੱਲੇ ਨਾਲ ਤਾਂ ਨਹੀਂ ਹੋਈ। ਓਮ ਪ੍ਰਕਾਸ਼ ਚੌਟਾਲੇ ਤੋਂ ਵੀ ਕੁਰਸੀ ਅੱਜ ਤੋਂ ਪੈਂਤੀ ਕੁ ਸਾਲ ਪਹਿਲਾਂ ਛਡਾਈ ਗਈ ਸੀ ਤੇ ਆਪਣੀ ਥਾਂ ਤੇ ਇੱਕ ਟੀਚਰ ਨੂੰ ਬਿਠਾ ਗਿਆ ਸੀ ਤੇ ਟੀਚਰ ਨੇ ਆਖਿਆ ਜੀ ਮੈਂ ਤਾਂ ਉਹਦੀ ਸੀਟ ਨਿੱਘੀ ਰੱਖਣ ਵਾਸਤੇ ਬੈਠਾ। ਜਦੋਂ ਚੌਟਾਲਾ ਵਾਪਸ ਆਇਆ ਤਾਂ ਸੀਟ ਛੱਡ ਕੇ ਪਾਸੇ ਹੋ ਗਿਆ ਸੀ।
ਹੂੰ।
ਅੱਜ ਕੱਲ੍ਹ ਖੇਤਾਂ 'ਚ ਹਲ ਵਾਹੁੰਦਾ। ਇੱਦਾਂ ਦੀਆਂ ਕਈ ਥਾਵਾਂ ਤੇ ਹੋਈਆਂ ਨੇ। ਹੇਮੰਤ ਸੋਰੇਨ ਆਇਆ, ਇਹਨੇ ਆ ਕੇ ਚੰਪਾਈ ਸੋਰੇਨ ਤੋਂ ਕੁਰਸੀ ਛਡਾਈ ਤੇ ਫਿਰ ਮੁੱਖ ਮੰਤਰੀ ਬਣ ਗਿਆ। ਫਿਰ ਪਤਾ ਲੱਗਾ ਕਿ ਚੰਪਾਈ ਸੋਰੇਨ ਚੁੱਪ ਚਪੀਤੇ ਝਪੱਟਾ ਮਾਰ ਕੇ ਕੁਝ ਵਿਧਾਇਕਾਂ ਨੂੰ ਲੈ ਕੇ ਤੇ ਭਾਜਪਾ ਜਾ ਰਿਹਾ। ਗੱਲ ਜਦੋਂ ਸਾਰੀ ਲਗਭਗ ਕਲੀਅਰ ਹੋ ਗਈ, ਅੱਜ ਹੁਣ ਖਬਰ ਆਈ ਆ ਕਿ ਹੁਣ ਆਪਰੇਸ਼ਨ ਫੇਲ ਹੋ ਗਿਆ, ਚੰਪਾਈ ਸੋਰੇਨ ਵਾਪਸ ਆਵੇਗਾ। ਕਿਉਂ ਆਵੇਗਾ? ਇਸ ਕਰਕੇ ਕਿ ਹੇਮੰਤ ਸੋਰੇਨ ਆਪਣੇ ਬਾਪ ਨਾਲੋਂ ਵੀ ਤੇ ਆਪਣੇ ਬਰਾਬਰ ਦੇ ਦੂਸਰੇ ਲੀਡਰ ਨਾਲੋਂ ਵੀ ਵੱਧ ਸਿਆਣਾ ਨਿਕਲਿਆ। ਉਹਨੇ ਕੀਤਾ ਇਹ ਆ ਕਿ ਚੰਪਾਈ ਸੋਰੇਨ ਨੂੰ, ਜਿਹਨੂੰ ਆਪਣੀ ਥਾਂ ਕੁਰਸੀ ਤੇ ਬਿਠਾਇਆ ਸੀ ਮੁੱਖ ਮੰਤਰੀ ਬਣੇ ਤੇ, ਉਹਦੇ ਨਾਲ ਉਹਨੇ ਗੱਲ ਹੀ ਕੀਤੀ, ਜਾ ਤੂੰ ਤੁਰਿਆ ਫਿਰ।
ਜਿਹੜੇ ਵਿਧਾਇਕ ਉਹਦੇ ਨਾਲ ਸੀ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਪਹੁੰਚ ਕਰਕੇ ਆਖਿਆ ਕਿ ਤੁਸੀਂ ਵੇਖ ਲਓ, ਜਿਹੜੀ ਪਾਰਟੀ ਜਾਂਦੇ ਪਏ ਉੱਥੇ ਜਾ ਕੇ ਤੁਹਾਡਾ ਹਸ਼ਰ ਕੀ ਹੋਊ, ਨਾ ਤੁਸੀਂ ਇੱਧਰ ਜੋਗੇ ਰਹੋਗੇ ਨਾ ਉੱਧਰ ਜੋਗੇ ਰਹੋਗੇ। ਇਹਦਾ ਕੀ, ਇੱਕ ਵਾਰੀ ਮੁੱਖ ਮੁੱਖ ਮੰਤਰੀ ਬਣ ਗਿਆ, ਇਤਿਹਾਸ 'ਚ ਨਾਂ ਆ ਗਿਆ, ਇਹਨਾਂ ਤੇ ਕੋਈ ਪ੍ਰਭਾਵ ਹੋਵੇ ਨਾ ਹੋਵੇ, ਪਰ ਤੁਸੀਂ ਸਾਰੇ ਮਾਰੇ ਜਾਓਗੇ। ਉਹ ਇੱਕ ਇੱਕ ਕਰਕੇ ਸਾਰੇ ਵਾਪਸ ਆ ਗਏ। ਚੰਪਾਈ ਸੋਰੇਨ ਇਕੱਲਾ ਰਹਿ ਗਿਆ ਤੇ ਆਪਰੇਸ਼ਨ ਲੋਟਸ ਫੇਲ ਹੋ ਗਿਆ ਹੁਣ ਜਿਹੜੀ ਗੱਲ ਨੋਟ ਕਰਨ ਵਾਲੀ ਉਹ ਇਹ ਕਿ ਅੱਡ ਅੱਡ ਸੂਬਿਆਂ 'ਚ, ਉੱਤਰਾਖੰਡ 'ਚ ਵੀ ਇੱਕ ਵਾਰੀ ਇੱਦਾਂ ਦਾ ਇਹਨਾਂ ਨੇ ਆਪਰੇਸ਼ਨ ਲੋਟਸ ਕੀਤਾ ਸੀ, ਪਰ ਬਾਅਦ 'ਚ ਹਾਈ ਕੋਰਟ ਨੇ ਦਖਲ ਦਿੱਤਾ, ਆਖਿਆ ਜੀ ਵਿਧਾਇਕ ਹਾਊਸ ਦੇ ਅੰਦਰ ਫੈਸਲਾ ਕਰਨਗੇ।
ਜੀ। ਹੂੰ
ਹਾਊਸ ਦੇ ਅੰਦਰ ਫੈਸਲਾ ਕਰਨ ਲੱਗੇ ਤੇ ਭਾਜਪਾ ਹਾਰ ਗਈ, ਇਹਨਾਂ ਦਾ ਬੰਦਾ ਹਾਰ ਗਿਆ ਸੀ। ਕਈ ਥਾਈਂ ਹੋਰ ਵੀ ਕਰ ਚੁੱਕੇ, ਹੋਰ ਵੀ ਕਰਨਗੇ, ਹੋਰ ਵੀ ਕਰ ਚੁੱਕੇ, ਹੋਰ ਵੀ ਕਰਨਗੇ। ਇੱਥੇ ਝਾਰਖੰਡ ਦੇ ਵਿੱਚ ਵੀ ਇਹ ਗੱਲ ਹੋਈ ਬੀਤੀ ਨਹੀਂ, ਇੱਕ ਵਾਰੀ ਆਪਰੇਸ਼ਨ ਫੇਲ ਹੋ ਗਿਆ, ਫਿਰ ਕੀ ਆ। ਭਾਜਪਾ ਬੜੀ ਜਿੱਦੀ ਲੀਡਰਸ਼ਿਪ ਦੇ ਅੰਡਰ ਚੱਲਦੀ ਪਾਰਟੀ ਆ। ਲੀਡਰਸ਼ਿਪ ਦੀ ਜ਼ਿੱਦ ਜਿਸ ਤਰ੍ਹਾਂ ਦੀ ਹੈ, ਇਹ ਝਾਰਖੰਡ ਦੀ ਸਰਕਾਰ ਨੂੰ ਬਾਕੀ ਦਾ ਸਮਾਂ ਪੂਰਾ ਨਹੀਂ ਕਰਨ ਦੇਣਗੇ। ਅੱਜ ਨਹੀਂ ਭਲਕੇ ਸੀ, ਭਲਕੇ ਨਹੀਂ ਪਰਸੋਂ ਸੀ, ਲਗਾਤਾਰ ਇਸ ਤਰ੍ਹਾਂ ਦਾ ਕੰਮ ਕਰਦੇ ਰਹਿਣਗੇ ਕਿ ਉਹਦੀ ਕੁਰਸੀ ਵੱਢੀ ਜਾ ਸਕੇ, ਉਹਦੇ ਪਾਵੇ ਵੱਢੇ ਜਾ ਸਕਣ।
ਜੀ।
ਜੇ ਹਰਿਆਣੇ 'ਚ ਸਰਕਾਰ ਬਣਨ ਤੋਂ ਪਹਿਲਾਂ ਹੀ ਕਹਿਣ ਡਿਆ ਸੀ ਸਰਕਾਰ ਚੱਲਣ ਨਹੀਂ ਦੇਣੀ, ਤੇ ਜਿੱਥੇ ਚੱਲਦੀ ਪਈ ਆ ਉਹਨੂੰ ਵੇਖ ਕੇ ਇਹਨਾਂ ਨੂੰ ਕੋਈ ਖੁਸ਼ੀ ਥੋੜ੍ਹਾ ਹੁੰਦੀ ਹੈ।
ਬਿਲਕੁਲ। ਪਰ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਭਾਰਤ ਬੰਦ ਦੇ ਸੱਦੇ ਦੀ। ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਕੁਝ ਕੁ ਜਥੇਬੰਦੀਆਂ ਵੱਲੋਂ। ਬਹੁਤ ਸਾਰੀਆਂ ਥਾਵਾਂ ਤੋਂ ਖਬਰਾਂ ਆਈਆਂ, ਕਿਤੇ ਗੱਡੀਆਂ ਰੋਕ ਦਿੱਤੀਆਂ, ਕਿਤੇ ਅਗਜਨੀ ਦੀਆਂ ਖਬਰਾਂ ਆਈਆਂ। Punjab ਦੇ ਵਿੱਚ ਰਲਵਾਂ ਮਿਲਵਾਂ ਜਿਹਾ ਹੁੰਗਾਰਾ ਸੀ। ਇਹਦਾ ਕਾਰਨ ਕੀ ਹੈ ਜੀ? ਰਿਜ਼ਰਵੇਸ਼ਨ ਦਾ ਰੌਲਾ ਕੀ ਚੱਲਦਾ ਪਿਆ?
ਦੇਖੋ, ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਕਿ ਜਿਹੜੀ ਰਿਜ਼ਰਵੇਸ਼ਨ ਇਹਦੇ ਵਿੱਚੋਂ ਵੀ ਉੱਪਰਲੀ ਪੱਧਰ ਵਾਲੇ ਬਹੁਤਾ ਕੁਝ ਲਈ ਜਾਂਦੇ, ਇਸ ਕਰਕੇ ਦਲਿਤਾਂ ਵਿੱਚੋਂ ਮਹਾਦਲਿਤ ਜਿਹੜੇ ਆ, ਜਿਹੜੀਆਂ ਬਹੁਤ ਦੱਬੀਆਂ ਕੁਚਲੀਆਂ ਜਾਤਾਂ, ਉਹਨਾਂ ਨੂੰ ਇੰਨੇ ਪਰਸੈਂਟ ਵੱਖਰੀ ਰਿਜ਼ਰਵੇਸ਼ਨ ਦੇ ਦਿੱਤੀ ਜਾ। ਨਾਲ ਇਹ ਕਹਿਤਾ ਵੀ ਕਿਸੇ ਵੀ ਜਾਤ ਨੂੰ ਸੌ ਫੀਸਦੀ ਰਿਜ਼ਰਵੇਸ਼ਨ ਨਹੀਂ ਦੇਣੀ। ਇਹ ਵੀ ਕਹਿਤਾ ਕਿ ਸਰਕਾਰ ਇਹ ਪਤਾ ਲਾਵੇ ਕਿ ਰਿਜ਼ਰਵੇਸ਼ਨ ਜਿਹੜੇ ਦਿੱਤੀ ਜਾ ਰਹੀ ਉਹਦੇ ਯੋਗ ਹੈਗੇ ਕਿ ਨਹੀਂ ਹੈਗੇ। ਯੋਗਤਾ ਦਾ ਕੀ ਸਵਾਲ ਹੈ? ਇਹ ਵੇਖਣਾ ਪਊ ਕਿ ਜੇ ਤੁਸੀਂ ਪੰਜੀ ਪਰਸੈਂਟ ਰਿਜ਼ਰਵੇਸ਼ਨ ਦਿੰਦੇ ਆ ਦਲਿਤਾਂ ਵਿੱਚੋਂ ਮਹਾਦਲਿਤਾਂ ਨੂੰ, ਕੀ ਤੁਹਾਡੇ ਸੂਬੇ ਦੀ ਆਬਾਦੀ 'ਚ ਮਹਾਦਲਿਤ ਪੰਜੀ ਪਰਸੈਂਟ ਹੈਗੇ ਵੀ ਹੈ? ਜੋ ਪੰਜ ਪਰਸੈਂਟ ਹੋਣਗੇ ਸੂਬੇ 'ਚ, ਉੱਥੇ ਪੰਜੀ ਪਰਸੈਂਟ ਰਿਜ਼ਰਵੇਸ਼ਨ ਦੇ ਦਿਓ, ਇਹ ਦੂਜਿਆਂ ਨਾਲ ਧੱਕਾ। ਪਰ ਜੇ ਚਾਲੀ ਪਰਸੈਂਟ ਹੋਣ ਤੇ ਤੁਸੀਂ ਪੰਦਰਾਂ ਪਰਸੈਂਟ ਰਿਜ਼ਰਵੇਸ਼ਨ ਦੇ ਦਿਓ, ਇਹ ਵੀ ਧੱਕਾ। ਇਹਦੇ ਉੱਤੇ ਉਦੋਂ ਵੀ ਗੱਲ ਚੱਲੀ ਸੀ। ਫਿਰ ਸਾਰੇ ਕਹਿੰਦੇ ਸੀ ਨਤੀਸ਼ ਕੁਮਾਰ ਨੇ ਜਾਤਾਂ ਬਾਰੇ ਜਨਗਣਨਾ ਕਰਾਈ ਤੇ ਭਾਜਪਾ ਵਿਰੋਧ ਕਰਦੀ ਸੀ। ਉਹ ਕਹਿੰਦਾ ਸੀ ਸਕੀਮਾਂ ਲਾਗੂ ਕਰਨੀਆਂ, ਰਿਜ਼ਰਵੇਸ਼ਨ ਦੇਣੀ ਆ, ਜੇ ਸਾਨੂੰ ਇਹ ਨਹੀਂ ਪਤਾ ਕਿਹੜੀ ਜਾਤ ਦੇ ਕਿੰਨੇ ਲੋਕ ਆ ਤੇ ਰਿਜ਼ਰਵੇਸ਼ਨ ਦੇਵਾਂਗੇ ਕਿਵੇਂ, ਇਸ ਕਰਕੇ ਅਸੀਂ ਜਾਤਾਂ ਦੇ ਆਧਾਰ ਤੇ ਜਨਗਣਨਾ ਕਰਾਉਣੀ ਆ। ਤੇ ਆਪਣੀ ਥਾਂ ਤੇ ਟਿਕਿਆ ਰਿਹਾ। ਭਾਜਪਾ ਬੜਾ ਵਿਰੋਧ ਕਰਦੀ ਸੀ, ਮੁੜ ਕੇ ਉਹੀ ਭਾਜਪਾ ਉਹਨਾਂ ਨਾਲ ਸਮਝੌਤਾ ਕਰਕੇ ਪਾਰਲੀਮੈਂਟ ਚੋਣਾਂ ਲੜੀ ਹੈ। ਉਹ ਆਪਣੀ ਥਾਂ ਤੇ ਟਿਕਿਆ ਰਿਹਾ, ਮੁੜੀ ਤਾਂ ਭਾਜਪਾ। ਹੁਣ ਜਿੱਦਾਂ ਦੀਆਂ ਗੱਲਾਂ ਚੱਲਦੀਆਂ ਨੇ ਉਹਦੇ 'ਚ ਇਹ ਆ ਕਿ ਕੁਝ ਲੋਕ ਕਹਿੰਦੇ ਆ ਸੁਪਰੀਮ ਕੋਰਟ ਨੇ ਫੈਸਲਾ ਠੀਕ ਨਹੀਂ ਕੀਤਾ।
ਮੈਂ ਕਿਉਂਕਿ ਇਸ ਫੈਸਲੇ ਨਾਲ ਸਿੱਧਾ ਸੰਬੰਧਿਤ ਨਹੀਂ, ਮੈਂ ਕਿਉਂਕਿ ਇੱਕ ਜਾਂ ਦੂਸਰੀ ਜਾਤ ਉਹਨਾਂ ਚੋਂ ਨਹੀਂ ਆਉਂਦਾ ਜਿਹੜੀਆਂ ਜਾਤਾਂ ਵਾਸਤੇ ਸਹੂਲਤਾਂ ਦੀ ਗੱਲ ਚੱਲਦੀ ਹੈ, ਉਹਨਾਂ ਚੋਂ ਹਰ ਜਾਤ ਆਪਣੇ ਪੱਖ ਦੀਆਂ ਗੱਲਾਂ ਤੇ ਦੂਜਿਆਂ ਦੇ ਵਿਰੋਧ ਦੀਆਂ ਗੱਲਾਂ ਕਹਿੰਦੀ ਹੈ। ਜਦੋਂ ਸਾਰੀਆਂ ਜਾਤਾਂ ਆਪਣੇ ਪੱਖ ਦੀ ਗੱਲ ਦੱਸ ਕੇ ਤੇ ਵਿਰੋਧੀ ਦੇ ਖਿਲਾਫ ਗੱਲ ਕਰਦੀਆਂ ਹੋਣ, ਫੈਸਲਾ ਕਰਨਾ, ਨਿਬੇੜਾ ਕਰਨਾ ਨਵਜੀਤ ਜੀ ਬਹੁਤ ਔਖਾ ਹੋ ਜਾਂਦਾ ਹੁਣ ਇਸ ਮਾਮਲੇ ਦੇ ਉੱਤੇ ਕੁਝ ਜਿਹੜੀਆਂ ਦਲਿਤ ਜਥੇਬੰਦੀਆਂ ਉਹਨਾਂ ਨੇ ਸੱਦਾ ਦੇ ਦਿੱਤਾ ਭਾਰਤ ਬੰਦ ਦਾ।
ਜੀ।
ਮੈਨੂੰ ਨਹੀਂ ਪਤਾ ਭਾਰਤ ਵਿੱਚ ਕਿੱਦਾਂ ਦਾ ਰਿਹਾ। Punjab ਵਿੱਚ ਬਹੁਤ ਸਾਰੇ ਥਾਵਾਂ ਤੇ ਇਹਨਾਂ ਨੇ ਸੜਕਾਂ ਰੋਕੀਆਂ, ਲੋਕ ਵਿਆਹ ਸ਼ਾਦੀਆਂ ਤੇ ਨਹੀਂ ਪਹੁੰਚ ਸਕੇ। ਇੱਕ ਥਾਂ ਦੀ ਖਬਰ ਮੇਰੇ ਕੋਲ ਹੈ ਕਿ ਅੰਤਮ ਸੰਸਕਾਰ ਤੇ ਲੋਕਾਂ ਨੇ ਜਾਣਾ ਸੀ ਤੇ ਉੱਥੇ ਵੀ ਜਾਣ ਤੋਂ ਰੋਕ ਦਿੱਤਾ ਗਿਆ, ਨਹੀਂ ਲੰਘਣ ਦਿੱਤੇ। ਇਹ ਸਭ ਕੁਝ ਹੋਈ ਜਾ ਰਿਹਾ। ਮੈਂ ਸਮਝਦਾ ਕਿ ਜਿਹੜੇ ਪ੍ਰੋਟੈਸਟ ਨੇ ਇਹਨਾਂ ਦੇ ਵਿੱਚ ਇੱਕ ਤਾਂ ਕਿਤੇ ਨਾ ਕਿਤੇ ਹੱਦ ਮਿੱਥੀ ਜਾਣੀ ਚਾਹੀਦੀ ਹੈ, ਦੂਸਰਾ ਅਦਾਲਤਾਂ ਹੁਣ ਕੋਈ ਵੀ ਹੋਣ, ਫੈਸਲੇ ਠੋਸਣੇ ਨਹੀਂ ਚਾਹੀਦੇ।
ਹੂੰ
ਬਿਹਤਰ ਇਹ ਹੋਵੇਗਾ ਕਿ ਦਲਿਤਾਂ ਤੇ ਮਹਾਦਲਿਤਾਂ ਦੋਵਾਂ ਦੇ ਲੀਡਰਾਂ ਦੀ ਇੱਕ ਕਮੇਟੀ ਬਣਾ ਕੇ ਪਹਿਲਾਂ ਉਹਨਾਂ ਦੀ ਗੱਲ ਸੁਣ ਲਈ, ਫਿਰ ਉਹਨਾਂ ਦੀ ਸੁਣ ਲਈ, ਉਹਨਾਂ ਤੋਂ ਬਾਅਦ ਫਿਰ ਸਾਂਝੇ ਤੌਰ ਤੇ ਬਿਠਾ ਕੇ ਗੱਲ ਕੀਤੀ। ਜੇ ਚਾਰੇ ਬੰਨੇ ਰਾਹ ਨਹੀਂ ਨਿਕਲਦਾ ਤੇ ਫਿਰ ਜਿਹੜਾ ਤੀਰ ਚਲਾਉਣਾ ਚਲਾ ਦਿਓ, ਫਿਰ ਤੁਸੀਂ ਫੈਸਲਾ ਕਰ ਦਿਓ।
ਜੀ।
ਪਰ ਜੇ ਕੋਈ ਰਾਹ ਨਿਕਲ ਸਕਦਾ ਹੋਵੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਹ ਕੱਢਣਾ ਚਾਹੀਦਾ।
ਜੀ। ਪਰ ਸਾਹਿਬ, ਜਾਂਦਿਆਂ ਦੀ ਗੱਲ ਪਾਕਿਸਤਾਨ ਦੀ ਕਰਨੀ ਹੈ। ਉੱਥੇ ਇੱਕ ਫੈਸਲਾ ਈਸ਼ਨਿੰਦਾ ਨੂੰ ਲੈ ਕੇ ਸਾਹਮਣੇ ਆਇਆ ਤੇ ਲੋਕਾਂ ਨੇ ਸੁਪਰੀਮ ਕੋਰਟ ਘੇਰ ਲਈ ਹੈ ਤੇ ਸੁਪਰੀਮ ਕੋਰਟ ਦੇ ਵਿੱਚ ਅੰਦਰ ਵੀ ਵੜ ਗਏ ਹੈ। ਇਹ ਮਾਮਲਾ ਕੀ ਸੀਗਾ ਜੀ ਪੂਰਾ?
ਦੇਖੋ, ਈਸ਼ ਨਿੰਦਾ ਸਾਡੇ ਹਿੰਦੀ ਚੋਂ ਲਫ਼ਜ਼ ਆ ਗਿਆ।
ਜੀ।
ਈਸ਼ ਨਿੰਦਾ ਦਾ ਮਤਲਬ ਕਿ ਈਸ਼ਵਰ ਦੀ ਨਿੰਦਾ।
ਹੂੰ
ਪਾਕਿਸਤਾਨ ਵਿੱਚ ਤੇ ਸਾਡੇ ਪੁਰਾਣੇ ਸਾਰੇ Punjab ਦੇ ਵਿੱਚ ਲਫ਼ਜ਼ ਚੱਲਦਾ ਹੁੰਦਾ ਸੀ ਕੁਫਰ। ਕੁਫਰ ਦਾ ਮਤਲਬ ਬਹੁਤ ਵੱਡਾ, ਜਿਹਦੇ ਵਿੱਚ ਇਹ ਵੀ ਹੈ ਕਿ ਬੰਦਾ ਝੂਠ ਬੋਲਦਾ, ਤੇ ਜਿਹਦੇ ਵਿੱਚ ਇਹ ਵੀ ਆ ਕਿ ਅੱਲਾ ਦੀ ਤੋਹੀਨ ਕਰਦਾ, ਕੁਰਾਨ ਦੀ ਤੋਹੀਨ ਕਰਦਾ, ਇਸਲਾਮ ਦੀ ਤੋਹੀਨ ਕਰਦਾ, ਮੁਹੰਮਦ ਸਾਹਿਬ ਦੀ ਤੋਹੀਨ ਕਰਦਾ।
ਹੂੰ
ਇਹ ਸਾਰੀਆਂ ਗੱਲਾਂ ਕੁਫਰ ਚ ਆ ਜਾਂਦੀਆਂ। ਉਸ ਬੰਦੇ ਤੇ ਦੋਸ਼ ਲੱਗਾ ਕਿ ਉਹਨੇ ਇੱਕ ਕਿਤਾਬ ਲਿਆ ਕੇ, ਉਹ ਕਿਉਂਕਿ ਅਹਿਮਦੀਆ ਭਾਈਚਾਰੇ ਚੋਂ ਸੀ, ਉਹਨੇ ਕਿਤਾਬ ਲਿਆ ਕੇ ਸੁੰਨੀ ਮੁਸਲਮਾਨ ਬੱਚਿਆਂ ਨੂੰ ਕਿਹਾ ਵੀ ਆਹ ਵੀ ਪੜ੍ਹ ਲਓ। ਉਹ ਕਹਿੰਦੇ ਉਹਨੇ ਸਾਡਾ ਜਿਹੜਾ ਮੇਨ ਧਰਮ ਹੈ ਇਸਲਾਮ ਦਾ, ਉਹਦੇ ਮੁਕਾਬਲੇ ਤੇ ਆਪਣੇ ਉਸ ਛੋਟੇ ਧਰਮ ਜਿਹਦੇ ਤੇ ਪਾਕਿਸਤਾਨ 'ਚ ਪਾਬੰਦੀ ਲੱਗੀ ਉਹਦੀ ਕਿਤਾਬ ਵੰਡ ਕੇ ਧਾਰਮਿਕ ਉਲੰਘਣਾ ਕੀਤੀ ਹੈ। ਉਹ ਕਹਿੰਦਾ ਜੀ ਮੈਂ ਜਦੋਂ ਕਿਤਾਬ ਵੰਡੀ ਆ, ਇਸ ਵੰਡਣ ਨੂੰ ਧਾਰਮਿਕ ਉਲੰਘਣਾ ਕਰਨ ਕਹਿਣ ਵਾਲਾ ਕਾਨੂੰਨ ਉਦੋਂ ਜੇ ਬਣਿਆ ਨਹੀਂ ਸੀ, ਉਦੋਂ ਤਿੰਨ ਸਾਲ ਬਾਅਦ ਬਣਿਆ, ਇਸ ਕਰਕੇ ਮੇਰੇ ਤੋਂ ਲਾਗੂ ਨਹੀਂ ਹੁੰਦਾ। ਹੇਠਲੀ ਅਦਾਲਤ ਨੇ ਸਜ਼ਾ ਦਿੱਤੀ, ਜੋ ਸੁਪਰੀਮ ਕੋਰਟ 'ਚ ਗਿਆ ਤੇ ਸੁਪਰੀਮ ਕੋਰਟ ਨੇ ਛੱਡਤਾ। ਇਸ ਗੱਲ ਤੋਂ ਕੁਝ ਮੁਸਲਮ ਜਥੇਬੰਦੀਆਂ ਬਹੁਤ ਭੜਕੀਆਂ ਪਈਆਂ ਨੇ, ਉਹ ਗੁੱਸੇ 'ਚ ਨੇ।
ਜੀ।
ਕੱਟੜਪੰਥੀ ਗੁੱਸੇ 'ਚ ਆਪ ਆਉਂਦੇ ਕਿ ਨਹੀਂ ਆਉਂਦੇ, ਪਰ ਗੁੱਸੇ ਦਾ ਵਿਖਾਵਾ ਕਰਕੇ ਭੀੜ ਨੂੰ ਇਹੋ ਜਿਹੀ ਹਾਲਤ ਤੱਕ ਪਹੁੰਚਾ ਦਿੰਦੇ ਆ ਕਿ ਸਰਕਾਰਾਂ ਨਾਲ ਵੀ ਟਕਰਾਅ ਹੋਵੇ, ਵਿਰੋਧੀ ਵਿਚਾਰਾਂ ਨਾਲ ਵੀ ਟਕਰਾਅ ਹੋਵੇ। ਉਹ ਇਸ ਵੇਲੇ ਪਾਕਿਸਤਾਨ 'ਚ ਵੀ ਸਥਿਤੀ ਬਣੀ ਪਈ ਹੈ। ਪਾਕਿਸਤਾਨ ਵਿੱਚ ਵੀ ਇਹ ਜਿਹੜੀ ਸਥਿਤੀ ਬਣੀ ਪਈ ਹੈ ਕਿ ਉੱਥੇ ਜਿਹੜੇ ਅਹਿਮਦੀਆ ਮੁਸਲਮਾਨ ਨੇ ਉਹਨਾਂ ਨੂੰ ਕਿਉਂਕਿ ਬਹੁਤਾ ਕਰਕੇ ਬਰਾਬਰ ਦੇ ਮੁਸਲਮਾਨ ਨਹੀਂ ਮੰਨਿਆ ਜਾਂਦਾ, ਉਹਨਾਂ ਦੇ ਸਵਾਲ ਦੇ ਉੱਤੇ ਪਾਕਿਸਤਾਨ 'ਚ ਸੁਪਰੀਮ ਕੋਰਟ ਜਿਹੜਾ ਫੈਸਲਾ ਹੋਇਆ ਉਹਨੇ ਉਹ ਜਿਹੜਾ ਬੰਦਾ ਜੋ ਦੋਸ਼ੀ ਸੀ ਹੇਠਲੀ ਅਦਾਲਤ ਨੇ ਗਰਦਾਨਿਆ, ਉਹਨੂੰ ਸੁਪਰੀਮ ਕੋਰਟ ਨੇ ਛੱਡਤਾ, ਉਹਨੇ ਆਖਿਆ ਇਹਦਾ ਕਸੂਰ ਨਹੀਂ।
ਜੀ।
ਹੁਣ ਇਹਨਾਂ ਨੇ ਜਿਹੜੇ ਕੱਟੜਪੰਥੀ, ਇਹਨਾਂ ਜਾ ਕੇ ਸੁਪਰੀਮ ਕੋਰਟ ਤੇ ਵੀ ਹਮਲਾ ਕੀਤਾ, ਅੰਦਰ ਵੜਨ ਦੀ ਕੋਸ਼ਿਸ਼ ਵੀ ਕੀਤੀ, ਪੁਲਿਸ ਨਾਲ ਵੀ ਝੜਪਾਂ ਹੋਈਆਂ। ਤੇ ਅਗਲੀ ਗੱਲ ਇਹ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ, ਜਿਹੜਾ ਪਾਕਿਸਤਾਨ ਦਾ ਚੀਫ ਜਸਟਿਸ ਹੈ, ਉਹਦੇ ਸਿਰ ਦੇ ਉੱਤੇ ਕਰੋੜ ਰੁਪਏ ਦਾ ਇਨਾਮ ਰੱਖ ਦਿੱਤਾ, ਜਿਹੜਾ ਇੱਕ ਸਿਰ ਲਾਹ ਕੇ ਲਿਆਵੇਗਾ।
ਹੂੰ
ਜਿਹੜੇ ਦੇਸ਼ ਵਿੱਚ ਉਸ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦੇ ਸਭ ਤੋਂ ਵੱਡੇ ਜੱਜ ਦਾ ਸਿਰ ਵੱਢ ਕੇ ਲਿਆਉਣ ਦੀ ਧਮਕੀ ਦਿੱਤੀ ਜਾਂਦੀ ਤੇ ਉਹਦੇ ਵਾਸਤੇ ਇਨਾਮ ਰੱਖਿਆ ਜਾਂਦਾ, ਉਸ ਦੇਸ਼ ਬਾਰੇ ਤੇ ਫਿਰ ਹੁਣ ਅੱਲਾ ਬੇਲੀ ਹੈ।
ਜੀ।
ਗੱਲ ਇੱਥੇ ਤੱਕ ਜਾਣੀ ਨਹੀਂ ਚਾਹੀਦੀ, ਪਰ ਇੱਥੋਂ ਤੱਕ ਗੱਲਾਂ ਉਦੋਂ ਜਾਂਦੀਆਂ ਜਦੋਂ ਸਰਕਾਰਾਂ ਨਿਕੰਮੀਆਂ ਹੋਣ, ਕੋਈ ਕੰਮ ਨਾ ਕਰਨ, ਫਿਰ ਹਰ ਕੋਈ ਆਪਣੀ ਮਰਜ਼ੀ ਦਾ ਕਾਨੂੰਨ ਬਣਾ ਕੇ ਤੁਰ ਪੈਂਦਾ।
ਜੀ ਪੰਨੂ ਸਾਹਿਬ, ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ, ਤੁਸੀਂ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਮਿਹਰਬਾਨੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।